ਜਿੱਦਾਂ ਹੀ ਮੇਰੀ ਉੱਪਰਲੀ ਜਗ੍ਹਾ ਸਫਾਈ ਖਤਮ ਹੋਈ ਤੇ ਆਪਾਂ ਫਿਰ ਚਾਹ ਪੁਣੀ ਤੇ ਨਾਲ ਦੀ ਨਾਲ ਉਹ ਵੀ ਭਾਂਡਾ ਧੋ ਕੇ ਰੱਖ ਦਿੱਤਾ। ਵੈਸੇ ਸਾਡੀ ਔਰਤਾਂ ਦੀ ਜ਼ਿੰਦਗੀ ਇੱਦਾਂ ਹੀ ਹੁੰਦੀ, ਸਾਰਾ ਦਿਨ ਸਾਡਾ ਕਿਚਨ 'ਚ ਐਂ ਹੀ ਲੰਘ ਜਾਂਦਾ। ਜਦੋਂ ਕਿਚਨ 'ਚ ਚੱਲ ਜਾਓ, ਤਿੰਨ ਚਾਰ ਘੰਟੇ ਤਾਂ ਪਤਾ ਹੀ ਨਹੀਂ ਲੱਗਦਾ। ਲੋਕੀ ਕਹਿੰਦੇ ਨੇ ਸਾਨੂੰ ਤਾਂ ਕਿਚਨ ਦੇ ਵਿੱਚ ਰਹਿਣ ਨੂੰ ਜੀਅ ਨਹੀਂ ਕਰਦਾ, ਲੋਕਾਂ ਨੂੰ ਫੂਡ ਸਮੈਲ ਬੜੀ ਆਉਂਦੀ ਹੈ। ਇਹ ਤਾਂ ਆਸਟ੍ਰੇਲੀਆ ਦੇ ਰਿਵਾਜ਼ ਨੇ, ਸਾਨੂੰ ਤਾਂ ਇੰਡੀਆ ਵਾਲਿਆਂ ਨੂੰ ਕੋਈ ਫਰਕ ਨਹੀਂ ਪੈਂਦਾ, ਸਾਨੂੰ ਤਾਂ ਵਧੀਆ ਲੱਗਦਾ ਭਾਈ ਆਪਦੀ ਕੁਕਿੰਗ ਆਪੇ ਕਰਦੇ ਹਾਂ। ਨਾਲ ਦੀ ਨਾਲ ਚਾਹ ਬਣਨ ਤੋਂ ਬਾਅਦ ਗੈਸ ਅਜੇ ਵੈਸੇ ਗਰਮ ਹੀ ਸੀ, ਮੈਂ ਇਹਦੇ ਉੱਤੇ ਨਾ ਸਪਰੇਅ ਪਾ ਪੂ ਕੇ ਚੰਗੀ ਤਰ੍ਹਾਂ ਕੀਤਾ। ਮੈਨੂੰ ਲੱਗਦਾ ਰਾਤੀ ਕਿਸੇ ਤੋਂ ਕੁਛ ਉਬਲ ਗਿਆ ਹੋਣਾ ਇੱਥੇ, ਕਿਉਂਕਿ ਦਾਗ ਜਿਹੇ ਬੜੇ ਪਏ ਹੋਏ ਸੀਗੇ। ਅਤੇ ਮੈਂ ਉਹਨੂੰ ਵੀ ਲਾ ਚੰਗੀ ਤਰ੍ਹਾਂ ਧੋਤਾ, ਸਵਾਰਿਆ, ਸਾਫ਼ ਕੀਤਾ ਅਤੇ ਇੰਨਾ ਚਮਕਦਾ ਚਮਕਦਾ ਚਿਲਕ ਚਿਲਕਾ ਕਰ ਲਿਆ। ਫਿਰ ਮੈਨੂੰ ਮਾੜਾ ਜਿਹਾ ਆਇਆ ਸਕੂਨ ਅਤੇ ਮੈਂ ਬੈਠੀ ਦੋ ਮਿੰਟ ਚਾਹ ਪੀਣ। ਮੈਂ ਚੱਲ ਹੁਣ ਤਾਂ ਬੈਠ ਕੇ ਆਪਦੀ ਮੈਂ ਪਹਿਲਾਂ ਚਾਹ ਪੀਵਾਂ, ਕਿਉਂਕਿ ਉੱਪਰਲੀ ਸਫਾਈ ਹੋ ਗਈ ਹੈ ਡਨ। ਪਹਿਲਾਂ ਮੈਂ ਕਰ ਲਵਾਂ ਸਿੰਕ ਸੁੰਕ ਖਾਲੀ ਕਰ ਲਿਆ, ਫਿਰ ਮੈਂ ਬਿੰਨ ਬੁੰਨ ਖਾਲੀ ਕਰੇ, ਫਿਰ ਮੈਂ ਕਰੂੰਗੀ ਥੱਲੜੀ ਸਫਾਈ। ਥੱਲੜੀ ਸਫਾਈ ਕਰਨ ਦੇ ਲਈ ਵੀ ਆਪਾਂ ਨੂੰ ਤੁਹਾਨੂੰ ਪਤਾ ਹੀ ਆ ਏ ਟੂ ਜ਼ੈਡ ਕਰਨੀ ਚਾਹੀਦੀ। ਇੱਕ ਤਾਂ ਮੈਨੂੰ ਇੱਥੋਂ ਦੀਆਂ ਟੂਟੀਆਂ ਬੜੀਆਂ ਚੰਗੀਆਂ ਲੱਗਦੀਆਂ, ਜਿਹੜੀ ਟੂਟੀ ਨਾ ਇਹਦੀ ਪੈਪ ਜਿਹੀ ਨਿਕਲ ਕੇ ਗਾਂਹ ਤੱਕ ਆ ਜਾਂਦੀ, ਸਿੰਕ ਸਾਰਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਇੱਧਰ ਜਦੋਂ ਟੇਬਲ 'ਤੇ ਆ ਕੇ ਬਹਿ ਕੇ ਚਾਹ ਪੀਣ ਲੱਗੀ ਤਾਂ ਵੇਖਿਆ ਟੇਬਲ 'ਤੇ ਉਦੋਂ ਜ਼ਿਆਦਾ ਗੰਦਾ ਭਾਈ। ਇਹ ਜਨਾਬ ਹੁਣੀ ਤੇ ਰਾਤ ਨੂੰ ਕੁਛ ਕਰਕੇ ਹੀ ਨਾ ਗਏ, ਸਾਰਾ ਸਮਾਨ ਉੱਥੇ ਉੱਥੇ ਪਿਆ। ਤੇ ਆਹ ਮੇਰਾ ਵੇਖੋ ਕਿੱਡਾ ਸੋਹਣਾ ਛੋਟਾ ਜਿਹਾ ਸ਼ੈਫ, ਇਹ ਮੇਰੇ ਸਾਰੇ ਚਮਚੇ ਚੱਕ ਕੇ ਤੁਰਿਆ ਫਿਰਦਾ ਰਹਿੰਦਾ। ਤੇ ਨਾਲ ਉਹ ਮੇਰੀਆਂ ਦੋ ਸੋਹਣੀਆਂ ਸੋਹਣੀਆਂ ਡੱਕ ਜਿਹੜੀਆਂ ਪਿਆਰ ਨੂੰ ਪ੍ਰੈਜ਼ੈਂਟ ਕਰਦੀਆਂ। ਪਿਆਰ ਭਲਾ ਆਪਣੇ 'ਚ ਹੋਵੇ ਨਾ ਹੋਵੇ, ਪਰ ਚਲੋ ਜੀ ਚੀਜ਼ਾਂ ਆਪਾਂ ਰੋਮਾਂਟਿਕ ਹੀ ਰੱਖੀਆਂ ਨੇ ਸਾਰੀਆਂ। ਅਤੇ ਇਹਨਾਂ ਨੂੰ ਚੱਕ ਕੇ ਮੈਂ ਪਾ ਦਿੱਤਾ ਵਾਸ਼ਿੰਗ ਮਸ਼ੀਨ ਦੇ ਵਿੱਚ। ਮੈਂ ਕਿਹਾ ਅੱਜ ਇਹਨਾਂ ਨੂੰ ਵੀ ਧੋ ਦੇਵਾਂ, ਅੱਜ ਇਹਨਾਂ ਦਾ ਵੀ ਕੰਮ ਨਿਬੜ ਜੇ ਕਿ ਸਾਰੀਆਂ ਚੀਜ਼ਾਂ ਨੂੰ ਪਤਾ ਲੱਗ ਜਾਵੇ। ਫਿਰ ਮੈਂ ਚੱਕ ਲਈ ਝਾੜੂ, ਝਾੜੂ ਲਿਆ ਕੇ ਮੈਂ ਅੱਧੇ ਤੇਰੇ ਦੇ ਸਾਰੇ ਪਾਸੇ ਮਾਰੇ ਝਾੜੂ ਤੇ ਚੱਕਤੀਆਂ ਕੁਰਸੀਆਂ, ਕੁਰਸੀਆਂ ਚੱਕ ਕੇ ਮੈਂ ਮਾਰਤੀਆਂ ਟੇਬਲ ਦੇ ਉੱਤੇ ਮੂਧੀਆਂ। ਮੈਂ ਕਿਹਾ ਤੁਹਾਡਾ ਮੇਰੇ ਤੋਂ ਕੋਈ ਕੰਮ ਨਹੀਂ ਕਰਾਉਣਾ ਜੇ, ਤੁਹਾਡੇ ਕੋਲੋਂ ਮੇਰੇ ਤੋਂ ਕੂੜਾ ਨਹੀਂ ਕੱਢਿਆ ਜਾਣਾ ਇੱਥੋਂ ਥੱਲੇ, ਤੇ ਮੈਨੂੰ ਪਹਿਲਾਂ ਤੁਹਾਨੂੰ ਚੱਕ ਕੇ ਰੱਖਣਾ ਪੈਣਾ ਟੇਢੀਆਂ। ਤੋ ਇਸ ਲਈ ਮੈਂ ਇਹਨਾਂ ਨੂੰ ਰੱਖ ਦਿੱਤਾ ਟੇਬਲ ਦੇ ਉੱਤੇ ਮੂਧੀਆਂ ਅਤੇ ਆਪ ਮੈਂ ਲੱਗ ਗਈ ਝਾੜੂ ਲਾਉਣ। ਝਾੜੂ ਲਾ ਇੱਧਰੋਂ ਉੱਧਰੋਂ ਸਾਰਾ ਕੂੜਾ ਕਾੜਾ ਕੱਢਦੇ ਕਢਾਉਂਦੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਟਾਈਮ ਕਿੱਧਰ ਦੀ ਕਿੱਧਰ ਭੱਜ ਗਿਆ। ਅਤੇ ਝਾੜੂ ਲਾਉਣ ਤੋਂ ਬਾਅਦ ਫਿਰ ਮੈਂ ਚੱਕ ਕੇ ਲਿਆਂਦੀ ਪੋਚੇ ਵਾਲੀ ਬਾਲਟੀ। ਪੋਚੇ ਵਾਲੀ ਬਾਲਟੀ ਉਹਦੇ ਵਿੱਚ ਮੈਂ ਗਰਮ ਗਰਮ ਉਬਲਦਾ ਉਬਲਦਾ ਪਾਣੀ ਪਾਇਆ। ਕੂੜਾ ਸੱਟਣ ਗਈ ਸੀ ਮੈਂ ਬਾਹਰ, ਅਤੇ ਗਰਮ ਗਰਮ ਪਾਣੀ ਪਾ ਕੇ ਵਿੱਚ ਪਾਇਆ ਮੈਂ ਆਪਣਾ ਡੈਟੋਲ, ਕਿਉਂਕਿ ਡੈਟੋਲ ਦੇ ਨਾਲ ਘਰ ਦੇ ਵਿੱਚ ਬੜੀ ਸੋਹਣੀ ਖੁਸ਼ਬੂ ਆਉਂਦੀ ਆ। ਅਤੇ ਫਿਰ ਮੈਂ ਲਾ ਦਿੱਤੀ ਅਗਰਬੱਤੀ। ਅਗਰਬੱਤੀ ਲਾਉਣ ਤੋਂ ਬਾਅਦ ਆਪਣਾ ਕੰਮ ਹੋਇਆ ਡਨ। ਅਤੇ ਤੁਸੀਂ ਮੇਰੀ ਫਾਈਨਲ ਲੁੱਕ ਘਰ ਦੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਕਲੀਨ ਲੱਗਦਾ। ਬਾਕੀ ਕਮੈਂਟ ਕਰਕੇ ਦੱਸੋ ਤੁਹਾਨੂੰ ਮੇਰਾ ਇਹ minivlog ਕਿੱਦਾਂ ਦਾ ਲੱਗਿਆ, ਅਤੇ ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਸੋ ਨਾਓ ਦੇਖੋ ਜੀ ਫਾਈਨਲ ਲੁੱਕ, ਬਹੁਤ ਹੀ ਵਧੀਆ ਸਾਫ਼ ਸੁਥਰਾ ਘਰ ਲੱਗ ਰਿਹਾ ਫਟਾਫਟ। ਇੰਨਾ ਦਿਲ ਖੁਸ਼ ਹੋ ਗਿਆ ਨਾ, ਮੈਨੂੰ ਕੰਮ ਕਰਨ ਨੂੰ ਵੀ ਜੀਅ ਕਰ ਰਿਹਾ ਸੀ ਹੁਣ ਤਾਂ।